NKN TV ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਇਸ ਵੇਲੇ ਅਸੀਂ ਖੜੇ ਹਾਂ ਸਿੰਘੂ ਬਾਰਡਰ ਦਿੱਲੀ, ਜਿੱਥੇ ਕਾਫੀ ਦਿਨਾਂ ਤੋਂ, ਕਰੀਬ 25 ਦਿਨ ਤੋਂ ਦਿੱਲੀ ਦੇ ਹਿੱਕ ਦੇ ਉੱਤੇ punjab ਆ ਕੇ ਬੈਠਾ ਹੈ, ਨੱਚ ਰਿਹਾ, ਧਮਾਲਾਂ ਪਾ ਰਿਹਾ, ਫਤਿਹ ਬੁਲਾ ਰਿਹਾ। ਆਸ ਹੈ ਕਿ ਜਿੱਤ ਹੋਏਗੀ, ਫਤਿਹ ਹੋਏਗੀ। ਮੇਰੇ ਨਾਲ ਨੇ ਇਸ ਵੇਲੇ ਪੱਦੀ ਜਗੀਰ ਤੋਂ ਔਰ ਆਸ-ਪਾਸ ਦੇ ਨੌਜਵਾਨ ਪਹੁੰਚੇ ਨੇ ਇਸ ਸੰਘਰਸ਼ ਦੇ ਵਿੱਚ ਆਪਣਾ ਵੀ ਯੋਗਦਾਨ ਪਾਉਣ ਦੇ ਵਾਸਤੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਔਰ ਤੁਹਾਡਾ ਧੰਨਵਾਦ ਵੀ ਹੈ ਇਸ ਪ੍ਰੋਟੈਸਟ ਦੇ ਵਿੱਚ ਆਉਣ ਦਾ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅਸੀਂ ਇੱਥੇ ਜਿਹੜੇ ਮੋਦੀ ਨੇ ਇੱਕ ਕਿਸਾਨ ਤੇ ਮਜ਼ਦੂਰ ਵਰਗ ਦਾ ਗਲ ਘੁੱਟਣ ਵਾਲੇ ਜਿਹੜੇ ਕਾਨੂੰਨ ਲਾਏ ਸੀ, ਉਹਦੇ ਵਿਰੋਧ ਦੇ ਵਿੱਚ ਪ੍ਰੋਟੈਸਟ ਕਰਨ ਲਈ ਆਏ ਹੋਏ ਆ। ਅਸੀਂ ਆਸ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਲੋਕ ਆ, ਜਿਹੜੇ ਹੱਲੇ ਵੀ punjab ਜਾਂ ਹੋਰ ਕਿਤੇ ਵੀ ਬੈਠੇ ਆ, ਉਹ ਜਲਦੀ ਤੋਂ ਜਲਦੀ ਇੱਥੇ ਪਹੁੰਚਣ ਤਾਂ ਜੋ ਆਪਾਂ ਆਪਣੀ ਪ੍ਰੋਟੈਸਟ ਨੂੰ ਵੱਧ ਚੜ੍ਹ ਕੇ ਹੁੰਗਾਰਾ ਦੇ ਸਕੀਏ, ਕਿਉਂਕਿ ਜਿਹੜੇ ਕਾਲੇ ਕਾਨੂੰਨ ਆ, ਇਹ ਇਕੱਲੇ ਕਿਸਾਨਾਂ ਲਈ ਮਾਰੂ ਨਹੀਂ, ਇਹ ਪੂਰਨ ਤੌਰ 'ਤੇ ਸਾਰੇ ਸਮਾਜ ਲਈ ਮਾਰੂ ਆ, ਕਿਉਂਕਿ ਇਹਦੇ ਵਿੱਚ ਹਰੇਕ ਵਰਗ ਨੂੰ ਘਾਟਾ ਆ ਤੇ ਸਭ ਤੋਂ ਵੱਡਾ ਘਾਟਾ ਆ ਆਪਣੀ ਜਿਹੜੀ ਜਾਗਦੀ ਜ਼ਮੀਰ ਆ, ਜਿਹੜਾ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇੱਕ ਮੋਦੀ ਵੱਲੋਂ, ਜ਼ਾਲਮ ਸਰਕਾਰ ਵੱਲੋਂ, ਇੱਕ ਕਾਰਪੋਰੇਟ ਘਰਾਣੇ ਨੂੰ ਮੁੱਖ ਰੱਖ ਕੇ, ਬਾਕੀ ਕਿਸੇ ਦੀ ਨਹੀਂ ਸੁਣੀ ਗਈ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਵੀ ਜਲਦੀ ਤੋਂ ਜਲਦੀ ਜਿਹੜੇ ਕਾਨੂੰਨ ਆ ਵਾਪਸ ਲਏ ਜਾਣ, ਤਾਂ ਜੋ ਜਿੰਨੇ ਵੀ ਆਪਣੇ ਘਰਾਂ ਨੂੰ ਛੱਡ ਕੇ ਆਏ ਹੋਏ ਨੇ ਇੱਥੇ, ਰਾਜੀ ਖੁਸ਼ੀ ਆਪਣੇ ਘਰਾਂ ਨੂੰ ਜਾ ਸਕਣ। ਤੁਸੀਂ ਵੀ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਹਰੇਕ ਲਾਸ਼, ਇੱਕ ਦੋ ਲਾਸ਼ਾਂ punjab ਨੂੰ ਜਾ ਰਹੀਆਂ, ਜਿਹੜਾ ਕਿ ਬਹੁਤ ਅਣਮੁੱਲਾ ਘਾਟਾ, ਆਪਾਂ ਸਾਰੀ ਦੁਨੀਆ ਵੇਚ ਕੇ ਵੀ ਉਹਦਾ ਮੁੱਲ ਨਹੀਂ ਦੇ ਸਕਦੇ। ਅਸੀਂ ਉਹਨਾਂ ਸ਼ਹੀਦਾਂ ਨੂੰ ਵੀ ਬਹੁਤ ਬਹੁਤ ਪ੍ਰਣਾਮ ਕਰਦੇ ਹਾਂ ਜੀ।
ਬਿਲਕੁਲ ਜੀ, ਇਹ ਜਿਹੜੇ ਨੌਜਵਾਨ ਜਾਂ ਜਿਹੜੀਆਂ ਮੌਤਾਂ ਹੋਈਆਂ ਨੇ ਦੁਰਘਟਨਾਵਾਂ ਦੌਰਾਨ, ਉਹਦੀ ਵੀ ਚਿੰਤਾ ਹੈ, ਪਰ ਸਰਕਾਰ ਦੇ ਸਿਰਹਾਣੇ ਆ ਕੇ ਲੋਕ ਬੈਠੇ ਨੇ ਬਿਲਕੁਲ ਦਿੱਲੀ ਦੇ ਅੰਦਰ, ਰਾਜਧਾਨੀ ਦੇ ਅੰਦਰ, ਦੇਸ਼ ਦੀ ਰਾਜਧਾਨੀ ਦੇ ਅੰਦਰ, ਜਿੱਥੇ ਲੋਕਾਂ ਵੱਲੋਂ ਬਣਾਇਆ ਗਿਆ ਜਿਹੜਾ ਪ੍ਰਧਾਨ ਮੰਤਰੀ ਬੈਠਾ, ਉਹਦੇ ਕੰਨ ਤੇ ਜੂੰ ਨਹੀਂ ਸਰਕਦੀ, ਉਹਨੂੰ ਇਹ ਲਾਸ਼ਾਂ ਨਹੀਂ ਦੀਂਹਦੀਆਂ। ਇਹ ਲੋਕ ਇੱਥੇ ਠੰਡ ਦੇ ਵਿੱਚ ਠਰਦੇ ਨਹੀਂ ਦਿੱਤੇ, ਪਰ ਲੋਕਾਂ ਦੀ ਬਹਾਦਰੀ, ਇਹਨਾਂ ਦਾ ਇਹ ਵੀ ਮੰਨਣਾ ਹੈ, ਇਹ ਵੀ ਕਹਿਣਾ ਹੈ, ਜੋ ਮਰਜ਼ੀ ਹੋ ਜਾਏ, ਜਿੰਨੀ ਮਰਜ਼ੀ ਕੁਰਬਾਨੀ ਦੇਣੀ ਪੈ ਜਾਏ, ਇਹ ਕਾਨੂੰਨ ਵਾਪਸ ਕਰਵਾ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ ਜੀ, ਦੇਖਦੇ ਰਹੋ NKN TV।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, 3D wallpaper ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ 3D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ।
ਸੰਪਰਕ ਨੰਬਰ 01826266062 ਅਤੇ 98550 92934।